ਮੈਂ ਬਲਜੀਤ ਸੰਧੂ, Bay Area Sports Club California, Nangal Ambian Kabaddi Club, Bay Area Sports Club California ਵੱਲੋਂ ਬੋਲ ਰਿਹਾ। ਅਮਰੀਕਾ ਦੇ ਵਿੱਚ ਸਭ ਤੋਂ ਪੁਰਾਣਾ ਕਲੱਬ ਬੇ ਏਰੀਆ ਸਪੋਰਟਸ ਕਲੱਬ ਹੈ ਤੇ ਜਿਹੜਾ ਅਮਰੀਕਾ ਦੇ ਵਿੱਚ ਕਬੱਡੀ ਦੇ ਵਿੱਚ ਡੈਰਾ ਪਾਉਣ ਦਾ, ਪਹਿਲਾਂ ਡੈਰੇ ਤੋਂ ਬਗੈਰ ਹੀ ਖੇਡਦੇ, ਉਹ ਵੀ ਬੇ ਏਰੀਆ ਸਪੋਰਟਸ ਕਲੱਬ ਨੂੰ ਮਾਣ ਆ। ਤੇ ਇਸ ਸਾਡੇ ਕਲੱਬ ਦੇ ਵਿੱਚ ਪੰਜ ਪੰਜ ਕੰਟਰੀਆਂ ਦੇ ਕੈਪਟਨ ਇਕੱਠੇ ਇੱਕ ਇੱਕ ਵਾਰੀ ਤੌਰ ਤੇ ਖੇਡੇ ਆ। ਜੇ ਮੈਂ ਇੱਕ ਪਲੇਅਰ ਦਾ ਨਾਂ ਲਿਆ ਤਾਂ ਦੂਜਾ ਛੱਡਤਾ, ਉਹਦੇ ਵਿੱਚ ਤਾਂ ਹੋਊਗਾ। ਜੇ ਤਾਂ ਮੈਂ ਸ਼ਾਰਟਕਟ ਦੇ ਦਿੰਦਾ ਕਿਸੇ ਦਾ, ਤੀਰਥ ਗਾਤਾ ਸਾਡਾ ਅਮਰੀਕਾ ਦਾ ਕੈਪਟਨ, ਜੱਸਾ ਸਿੱਧਵਾਂ ਕੈਨੇਡਾ ਦਾ ਕੈਪਟਨ, ਸੰਦੀਪ ਨੰਗਲ ਆਪਣੇ ਆਪਣੇ ਅਮਰੀਕਾ, ਆਪਣੇ ਇੰਗਲੈਂਡ ਦਾ ਕੈਪਟਨ, ਹੋਰ ਵੀ ਪੰਜ ਪੰਜ ਕੰਟਰੀਆਂ ਦੇ ਕੈਪਟਨ ਖੇਲੇ ਆ। ਤੇ ਕੋਈ ਤਾਂ ਰੀਜ਼ਨ ਹੋਊਗਾ ਤੇ ਕਿਹੜੇ ਟੌਪ ਦੇ ਪਾਲੇ ਹੋਣੀ ਤੇ ਖੁਸ਼ੀ ਹੋਣੀ ਜਾਂ ਕੋਈ ਹੋਰ ਵੀ ਪਲੇਅਰ ਆ, ਜਾਂ ਸੁਲਤਾਨ ਸਾਡੀ ਜਿੰਦ ਜਾਨ ਬੇ ਏਰੀਆ ਸਪੋਰਟਸ ਕਲੱਬ ਦੇ, ਦੁੱਲਾ ਬੱਗਾ ਪਿੰਡ ਇਸ ਵੇਲੇ ਜਿੰਦ ਜਾਨ ਬੇ ਏਰੀਆ ਸਪੋਰਟਸ ਕਲੱਬ। ਮੈਂ ਤਾਂ ਸੌ ਤੋਂ ਵੱਧ ਪਲੇਅਰ, ਸੁਖਬੀਰ ਸਰਾਮਾ ਸਾਡਾ ਇੰਡੀਆ ਦਾ ਕੈਪਟਨ ਸੀ ਚੌਥਾ ਉਸ ਟਾਈਮ ਤੇ, ਅਸੀਂ ਇਹ ਖੇਡੇ ਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਬੇ ਏਰੀਆ ਦੇ ਬੜਾ ਇੱਜ਼ਤ ਮਾਣ ਕੀਤਾ। ਮੈਂ ਹੁਣ ਸ਼ੀਲੂ ਪੁੱਤ, ਕੋਈ ਤਾਂ ਤੈਨੂੰ ਇਹ ਆਨਸਰ ਆ ਵੀ ਕੋਈ ਤਾਂ ਬੇ ਏਰੀਆ ਕਲੱਬ ਦੀ ਹੋਊ ਯੋਗਦਾਨ ਹੈ ਨਾ, ਜਿਹੜੇ ਇਦਾਂ ਦੇ ਟੌਪ ਦੇ ਪਲੇਅਰ ਦਸ ਦਸ ਸਾਲ ਖੇਡ ਗਏ ਬੇ ਏਰੀਆ ਸਪੋਰਟਸ ਕਲੱਬ ਦੇ, ਤਾਂ ਪੰਜ ਪੰਜ ਕੰਟਰੀਆਂ ਦੇ ਕੈਪਟਨ ਖੇਡ ਗਏ ਹਨ। ਤੈਨੂੰ ਵੀ ਬੜੇ ਇੱਜ਼ਤ ਮਾਣ ਨਾਲ ਲੈ ਕੇ ਜਾਂਦਾ ਸੀ, ਕੋਈ ਤੂੰ ਪੁੱਤ ਸੀ, ਤੂੰ ਵੀ ਕਹਿੰਦਾ ਸੀ ਮੇਰੇ ਬਾਪੇ ਦੀ ਉਮਰ ਦਾ ਹਨਾ, ਤਾਂ ਤੇਰਾ ਵੀਜ਼ਾ ਵਿਜ਼ਟਰ ਵੀਜ਼ਾ ਨਹੀਂ, ਬਿਜ਼ਨਸ ਕਲਾਸ ਵੀਜ਼ਾ ਤੇਰਾ ਲੱਗਾ ਆ। ਅਸੀਂ ਕਹਾਂਗੇ ਤੂੰ ਦਿਨ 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 ਦੁਗਣੀ ਰਾਤ ਤਰੱਕੀ ਕਰ ਪੁੱਤ। ਪਰ ਅਸੀਂ ਜਿਹੜਾ ਤੂੰ ਕਹਿੰਦਾ ਉਹ ਕਾਹਤੇ ਛੱਡ ਗਿਆ ਬੇ ਏਰੀਆ ਸਕੂਲਾਂ ਤੇ, ਕੋਈ ਤਾਂ ਹੋਊਗਾ ਤੂੰ ਇਹ ਇਹਦਾ ਕੁਛ ਵੀ ਦਾਦਾ ਸਾਹਿਬ ਖੇਡ ਕਿਉਂ ਗਿਆ ਹੈ, ਕੋਈ ਤਾਂ ਵੀ ਸਕੂਲ ਕਲੱਬ ਦਾ ਯੋਗਦਾਨ ਹੋਣ। ਆਉਣ ਵਾਲੇ ਥੋੜੇ ਟਾਈਮ ਦੇ ਵਿੱਚ ਹੀ ਕਿਉਂ ਬੈਨ ਕੀਤੇ, ਕਾਹਤੇ ਬੈਨ ਦਾ ਇਸ਼ੂ ਬਣਿਆ, ਕੀ ਚੀਜ਼ ਹੋਈ? ਆਪਾਂ ਹੈਗੇ ਸੱਚੇ, ਇੱਕ ਓਪਨ ਕਿਤਾਬ ਆ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਜਵਾਬ ਬੇ ਏਰੀਆ ਸਪੋਰਟਸ ਕਲੱਬ ਤੇ ਸਾਰੇ ਅਸੀਂ ਕਬੱਡੀ ਕਲੱਬ ਦੇ ਦੇਵਾਂਗੇ, ਕਿਉਂਕਿ ਵਾਹਿਗੁਰੂ ਜੀ ਕੇ ਖਾਲਸਾ ਰੱਬ ਰੱਬ ਦੇ ਨਾਲ ਉਹਦੇ ਨਾਲ ਸਾਡਾ ਨਾਮ ਬਣਿਆ ਬੇ ਏਰੀਆ ਸਪੋਰਟਸ ਕਲੱਬ ਦੇ ਨਾਲ। ਕੱਲੀ ਕੱਲੀ ਚੀਜ਼ ਦਾ ਜਵਾਬ ਓਪਨ ਮਾਈਂਡ ਦਿੱਤਾ ਜਾਊਗਾ।